ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਜਿਹੜਾ ਤੁਸੀਂ ਝੋਨਾ ਦੇਖ ਰਹੇ ਹੋ, ਇਹ ਆਪਣਾ ਟਿੱਬੇ ਤੇ ਲੱਗਿਆ ਹੋਇਆ ਤੇ ਅੱਜ ਪੂਰਾ ਦਸ ਦਿਨਾਂ ਦਾ ਹੋ ਚੁੱਕਿਆ ਗਾ। ਤਾਂ ਦੋਸਤੋ, ਕਾਫੀ ਕਿਸਾਨ ਭਰਾਵਾਂ ਦਾ ਜਿਹੜਾ ਝੋਨਾ ਗਾ ਉਹ ਫੁਟਾਰਾ ਨਹੀਂ ਕਰ ਰਿਹਾ ਇਸ ਵਾਰ। ਕਹਿੰਦੇ ਯਾਰ ਕਹਿਰਾ ਕਹਿਰਾ ਡੱਕਾ ਜੇ ਖੜਾ ਗਾ, ਅਸੀਂ ਸਮਾਨ ਵੀ ਪੂਰਾ ਪਾਤਾ, ਅਸੀਂ ਤਾਂ D A P, zinc, urea, potash ਸਾਰਾ ਕੁਝ ਪਾਤਾ, ਕਲੋਰੋ ਕਰਾਟੇ ਬਾਰਾਂ ਤਰੇਹਠ ਕੁਝ ਵੀ ਨਹੀਂ ਛੱਡਿਆ, ਪਰ ਸਾਡਾ ਝੋਨਾ ਉਹ ਗੱਲ ਜੀ ਨਹੀਂ ਬਣਾਉਂਦਾ ਜਿਹੜੀ ਪਿਛਲੇ ਸਾਲਾਂ 'ਚ ਬਣਦੀ ਸੀ। ਕੁਝ ਕਿਸਾਨ ਵੀਰ ਕਹਿੰਦੇ ਸਾਡਾ ਝੋਨਾ ਤਾਂ ਲਾਲ ਜਿਹੀ ਹੋਈ ਜਾਂਦਾ, ਮੂੰਹ ਮੱਥੇ ਨਹੀਂ ਲੱਗਦਾ, ਅਸੀਂ ਕੀ ਕਰੀਏ, ਸਮਾਨ ਅਸੀਂ ਵੀ ਸਾਰਾ ਕੁਝ ਪਾਤਾ। ਤੇ ਸਭ ਤੋਂ ਵੱਡੀ ਗੱਲ, ਆਹ ਫਟੇਰਾ ਪਦਾਨ ਇਸ ਨੂੰ ਹੀ ਖੁਰਾਕ ਦੱਸਣਗੇ, ਇਹ ਜ਼ਹਿਰ ਆ, ਕਦੇ ਵੀ ਖੁਰਾਕ ਦਾ ਕੰਮ ਨਹੀਂ ਕਰਦੇ। ਕਹਿੰਦੇ ਇੰਨਾ ਜ਼ਿਆਦਾ ਸਮਾਨ ਪਾਤਾ। ਪਰੰਤੂ ਅੱਜ ਮੈਂ ਤੁਹਾਨੂੰ ਅਜਿਹਾ ਫਾਰਮੂਲਾ ਦੱਸੂਗਾ ਨਾ, ਬਸ ਸਭ ਤੋਂ ਸਸਤੀ ਚੀਜ਼ ਹੈ ਇਹ, ਇਸ ਤੋਂ ਸਸਤੀ ਚੀਜ਼ ਤੁਹਾਨੂੰ ਮਿਲਣੀ ਨਹੀਂ। ਉਹੀ ਚੀਜ਼ ਪਾਉਣੀ ਆ, ਤੁਹਾਡਾ ਝੋਨਾ ਛਾਲਾਂ ਮਾਰਦਾ ਆਊਗਾ, ਇੱਕਦਮ ਕਾਲਾ ਸ਼ਾਹ ਹੋ ਜਾਊਗਾ। ਦੇਖੋ ਦੋਸਤੋ, ਜਦੋਂ ਆਪਣਾ ਝੋਨਾ ਕਾਲਾ ਸ਼ਾਹ ਹੋ ਗਿਆ, ਹਰਿਆਲੀ ਆ ਗਈ, ਤਾਂ ਜਦੋਂ ਆਪਣਾ ਝੋਨਾ ਤੰਦਰੁਸਤ ਹੋ ਗਿਆ, ਉਹਨੇ ਫੁਟਾਰਾ ਵੀ ਕਰਨਾ, ਉਹਨੇ ਗਰੋਥ ਵੀ ਕਰਨੀ ਆ। ਮੁੱਕਦੀ ਗੱਲ ਯਾਰ, ਇਹ ਚੀਜ਼ ਤੁਹਾਡੇ ਝੋਨੇ ਨੂੰ ਦੇਸੀ ਘਿਓ ਵਾਂਗ ਲੱਗੂਗੀ। ਹਾਂ ਦੋਸਤੋ, ਆਪਾਂ ਸਭ ਤੋਂ ਪਹਿਲਾਂ ਤਾਂ ਦਸ ਕਿੱਲੋ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ Magnesium sulphate ਪਾਉਣਾ। ਦੋਸਤੋ, Magnesium sulphate ਵੀਹ ਬਾਈ ਰੁਪਈਆਂ ਤੋਂ ਲੈ ਕੇ ਤੀਹ ਬੱਤੀ ਰੁਪਏ ਪ੍ਰਤੀ ਕਿੱਲੋ ਮਿਲ ਜੂਗਾ, ਬਹੁਤ ਜ਼ਿਆਦਾ ਸਸਤਾ ਹੈ ਤੱਤ ਆ। ਪਰੰਤੂ ਜਦੋਂ ਜ਼ਿਆਦਾ ਗਰਮੀ ਪਵੇ ਉਦੋਂ ਸਭ ਤੋਂ ਸ਼ਾਨਦਾਰ ਰਿਜ਼ਲਟ ਆਹ Magnesium sulphate ਦੇ ਹੀ ਹੈ। ਜੇਕਰ ਤੁਹਾਡਾ ਝੋਨਾ ਮੱਚ ਰਿਹਾ, ਚੱਲਦਾ ਨਹੀਂ, ਫੁਟਾਰਾ ਘੱਟ ਆ, ਹਰਿਆਲੀ ਹੈ ਨਹੀਂ, ਇਹ ਸਾਰੇ ਕੰਮ Magnesium sulphate ਨੇ ਕਰਨੇ ਆ। ਇੱਕ ਵਾਰ ਪਾ ਕੇ ਦੇਖੋ, ਫਿਰ ਤੁਸੀਂ ਕਮੈਂਟ ਕਰਕੇ ਦੱਸਣਾ ਤੁਹਾਨੂੰ ਰਿਜ਼ਲਟ ਕਿਸ ਤਰ੍ਹਾਂ ਦਾ ਲੱਗਿਆ। ਹੁਣ ਜਿਹੜਾ Magnesium sulphate ਆ, ਇਹ ਆਪਾਂ ਕੱਲਾ ਪਾਉਣਾ, ਦਸ ਕਿੱਲੋ ਦਾ ਵਧੀਆ ਛਿੱਟਾ ਆ ਜਾਂਦਾ, ਕੱਲਾ ਪਾਉਣਾ, ਨਾ ਤਾਂ ਇਹਨੂੰ ਯੂਰੀਆ ਨਾਲ ਮਿਕਸ ਕਰਨਾ, ਕਿਉਂਕਿ ਕੱਲਾ ਪਾਉਂਗੇ ਫੇਰ ਹੀ ਤੁਹਾਨੂੰ ਪਤਾ ਲੱਗੂਗਾ ਕਿ Magnesium sulphate ਦਾ ਰਿਜ਼ਲਟ ਆਇਆ ਕਿ ਨਹੀਂ। Magnesium sulphate ਇੱਕ ਇਕਲੌਤਾ ਤੱਤ ਆ ਜਿਹੜਾ ਡਾਇਰੈਕਟ ਕਲੋਰੋਫਿਲ ਵਧਾਉਂਦਾ, ਯਾਨੀ ਕਿ ਡਾਇਰੈਕਟ ਹਰਾ ਪਾਣੀ ਹੋਣਾ ਇਹਦੇ ਨਾਲ। ਇਹ ਜਦੋਂ ਪਾਉਂਗੇ ਤੁਹਾਡੇ ਝੋਨੇ ਦੇ ਵਿੱਚ ਹਰਿਆਲੀ ਆਵੇਗੀ ਆਵੇਗੀ। ਐਨੇ ਨਹੀਂ, ਇਹਦੇ ਵਿੱਚ ਸਲਫਰ ਵੀ ਹੁੰਦੀ ਆ, ਤਾਂ ਕਰਕੇ ਤੁਹਾਡੇ ਜਿਹੜੇ ਜ਼ਮੀਨ ਦਾ ਪੀ ਐਚ ਉਹ ਵੀ ਠੀਕ ਰਹੇਗਾ ਅਤੇ ਬਾਕੀ ਤੱਤ ਜਿਹੜਾ ਝੋਨਾ ਆਪਣਾ ਲੈ ਨਹੀਂ ਸਕਦਾ, ਤਾਂ ਜਦੋਂ Magnesium sulphate ਪਾਵਾਂਗੇ ਝੋਨਾ ਉਹ ਵੀ ਚੱਕ ਲਊਗਾ, ਤਾਂ ਕਰਕੇ ਝੋਨਾ ਛੇਤੀ ਤੁਰਦਾ, ਛੇਤੀ ਫੁਟਾਰਾ ਕਰੂਗਾ। ਤੇ ਰਹਿੰਦਾ ਖੁੰਦਾ ਦੋਸਤੋ, ਜੇਕਰ ਤੁਸੀਂ ਜ਼ਿੰਕ ਪਾਉਣੀ ਆ ਜਾਂ ਹਜੇ ਤੱਕ ਸਲਫਰ ਪਾਉਣੀ ਆ, ਤਾਂ ਤੁਸੀਂ ਉਹ ਸਮਾਨ ਵੀ ਆਪਾਂ Magnesium sulphate ਨਾਲ ਮਿਕਸ ਕਰਕੇ ਪਾ ਸਕਦੇ ਹੋ। ਇਸ ਤੋਂ ਇਲਾਵਾ ਜੇਕਰ ਤੁਸੀਂ ਸਪਰੇਅ ਕਰਨੀ ਆ, ਜੇਕਰ ਤੁਹਾਡੇ ਝੋਨੇ ਦੇ ਉੱਪਰ ਲੋਹੇ ਦੀ ਘਾਟ ਆ ਜਾਂ ਤੁਸੀਂ ਯੂਰੀਆ ਹੀ ਸਪਰੇਅ ਕਰਨੀ ਆ, ਤਾਂ ਕਿਰਪਾ ਕਰਕੇ ਇੱਕ ਕਿੱਲੋ ਕਿੱਲੇ ਦਾ Magnesium sulphate ਲੈ ਲਓ, ਨਾਲ ਐਡ ਕਰ ਲਓ, ਕਿਉਂਕਿ ਇਸ ਦੀ ਸਪਰੇਅ ਦੇ ਵਿੱਚ ਰਿਜ਼ਲਟ ਵੀ ਬਹੁਤ ਜ਼ਿਆਦਾ ਸੋਹਣੇ ਆ। ਇੱਕ ਪਾਸੇ ਤੁਸੀਂ ਜਿਹੜੀ ਸਪਰੇਅ ਕਰਨੀ ਹੈ ਇਕੱਲੀ ਕਰ ਲਓ, ਦੂਜੀ ਦੂਜੇ ਪਾਸੇ ਉਸੇ ਸਪਰੇਅ ਨਾਲ ਮਿਕਸ ਕਰ ਲਓ ਇੱਕ ਕਿਲੋ ਕਿੱਲੇ ਦਾ Magnesium sulphate, ਤੁਹਾਨੂੰ ਰਿਜ਼ਲਟ ਆਪੇ ਪਤਾ ਲੱਗ ਜੂ ਚਾਰ ਪੰਜ ਦਿਨਾਂ ਬਾਅਦ। ਤੁਸੀਂ ਆਖੋਗੇ ਯਾਰ ਆਹਾ, ਇੰਨੀ ਛੋਟੀ ਜਿਹੀ ਚੀਜ਼, ਐਡਾ ਤਕੜਾ ਰਿਜ਼ਲਟ ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਹਾਂ ਦੋਸਤੋ, ਤਾਂ ਦੋਸਤੋ ਇਹ ਛੋਟਾ ਜਿਹਾ ਕੰਮ ਆ, ਕੋਈ ਬਾਹਲੀ ਜ਼ਿਆਦਾ ਮਿਹਨਤ ਵਾਲਾ ਕੰਮ ਨਹੀਂ, ਛੋਟਾ ਜਿਹਾ ਤੱਤ ਆ ਅਤੇ ਬਹੁਤ ਹੀ ਜ਼ਿਆਦਾ ਸਸਤਾ ਤੱਤ ਆ। ਯਾਦ ਰਹੇ ਦੋਸਤੋ, ਜਿਹੜੀ ਕਣਕ ਦੇ ਉੱਪਰ ਹੁੰਦੀ ਆ ਉਹ ਹੁੰਦੀ ਆ ਮੈਗਨੀਜ਼, ਮੈਗਨੀਜ਼ ਸਲਫੇਟ, ਇਹ ਹੈਗਾ ਗਾ Magnesium sulphate. ਅੰਤਰ ਬਹੁਤ ਜ਼ਿਆਦਾ ਇਹਨਾਂ ਦੋਨਾਂ ਤੱਤਾਂ ਦੇ ਵਿੱਚ। ਆਪਾਂ ਮੈਗਨੀਜ਼ ਨਹੀਂ, Magnesium sulphate ਲੈਣਾ ਗਾ। ਤਾਂ ਦੋਸਤੋ ਜਦੋਂ ਹੀ ਤੁਹਾਡੇ ਝੋਨੇ ਦੇ ਵਿੱਚ ਔੜ ਜ਼ਿਆਦਾ ਲੱਗੇ, ਗਰਮੀ ਜ਼ਿਆਦਾ ਪਵੇ, ਤਾਂ ਉਦੋਂ ਸਭ ਤੋਂ ਵੱਧ ਜੇਕਰ ਕੋਈ ਤੱਤ ਰਿਜ਼ਲਟ ਦੇਊਗਾ ਤਾਂ ਉਹ ਹੈ Magnesium sulphate. ਤਾਂ ਦੋਸਤੋ ਅੱਜ ਦੀ ਵੀਡੀਓ ਵਿੱਚ ਇੰਨਾ ਕੁ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।